ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਚੱਕ ਲਿਆ ਝਾੜੂ ਆਪਾਂ ਨੇ, ਸਵੇਰੇ ਸਵੇਰੇ ਮੋਰਚਾ ਸੰਭਾਲ ਲਿਆ ਔਰ ਮੈਂ ਲੱਗੀ ਹਾਂ ਜੀ ਝਾੜੂ ਲਾਣ, ਕਿਉਂਕਿ ਕੋਠੇ ਦੇ ਉੱਪਰ ਤੁਹਾਨੂੰ ਪਤਾ ਹੀ ਹੈ ਰਾਤ ਬਹੁਤ ਜ਼ਿਆਦਾ ਪਟਾਕੇ ਚਲਾਏ ਆ ਜੋਤ ਨੇ। ਪਰਸੋਂ ਜ਼ਿਆਦਾ ਚਲਾਏ ਤੇ ਪਰਸੋਂ ਦੋ ਥੈਲੇ ਭਰ ਗਏ ਔਰ ਅੱਜ ਮਤਲਬ ਰਾਤ ਥੋੜੇ ਚਲਾਏ ਆ, ਇਸ ਕਰਕੇ ਥੈਲਾ ਤਾਂ ਫਿਰ ਵੀ ਭਰ ਹੀ ਗਿਆ ਹਨਾ। ਤੇ ਲੋ ਜੀ, ਇੱਧਰ ਮੈਂ ਪਹਿਲਾਂ ਝਾੜੂ ਲਾ ਦਿਆਂਗੀ, ਫਿਰ ਮੈਂ ਸਾਰਾ ਕੂੜਾ ਕਰਕਟ ਇਕੱਠਾ ਕਰਕੇ ਗਮਲਿਆਂ ਦੇ ਵਿੱਚ ਵੀ ਨਾ ਇੰਨਾ ਕੁਆੜ ਫਸਿਆ ਪਿਆ ਤਾ, ਸਾਰਾ ਕੱਢਿਆ ਮੈਂ। ਤੇ ਟਾਈਮ ਲੱਗ ਰਿਹਾ ਤਾਂ ਮੈਨੂੰ ਲਾਂਦੇ ਲਾਂਦੇ ਝਾੜੂ, ਔਰ ਲਾ ਵੀ ਰਹੀ ਆ ਝਾੜੂ, ਔਰ ਮਨ ਦੇ ਵਿੱਚ ਕਈ ਗੱਲਾਂ ਵੀ ਇਕੱਠੀਆਂ ਹੁੰਦੀਆਂ, ਪਰ ਵਾਹਿਗੁਰੂ ਦਾ ਨਾਮ ਲੈ ਕੇ ਝਾੜੂ ਲਾਈ ਗਈ ਮੈਂ। ਤੇ ਕਹਿੰਦੇ ਆ ਨਾ ਕਿ ਪਾਪਾਂ ਵਾਲਾ ਘੜਾ ਇੱਕ ਦਿਨ ਜ਼ਰੂਰ ਭਰਦਾ ਹੈ। ਮੈਂ ਸੋਚਦੀ ਸੀ ਕਿ ਰੱਬਾ ਕਿੰਨਾ ਕੁ ਟਾਈਮ ਲੱਗੂਗਾ ਹੋਰ ਭਰਨ ਦੇ ਵਿੱਚ ਹਨਾ। ਤੇ ਕਿਉਂਕਿ ਜੋ ਮਾੜੇ ਕਰਮ ਹੈ ਹਮੇਸ਼ਾ ਮੂਹਰੇ ਆਉਂਦੇ ਆ, ਚਾਹੇ ਭਾਵੇਂ ਮੈਂ ਆ ਚਾਹੇ ਭਾਵੇਂ ਕੋਈ ਵੀ ਹੈ, ਜੋ ਮਾੜੇ ਕਰਮ ਕਰਦਾ ਉਹਦੇ ਮੂਹਰੇ ਜ਼ਰੂਰ ਆਉਂਦੇ ਆ। ਤੇ ਮੇਰੇ ਦਿਮਾਗ ਕੇ ਵਿੱਚ ਬਹੁਤ ਗੱਲਾਂ ਘੁੰਮ ਰਹੀਆਂ ਤੀਆਂ ਝਾੜੂ ਲਾਂਦੀ ਲਾਂਦੀ ਕੇ। ਤੇ ਲੋ ਜੀ, ਹੁਣ ਆ ਗਈ ਮੈਂ ਹੇਠਾਂ, ਕਿਉਂਕਿ ਪਹਿਲਾਂ ਕੋਠੇ ਪਰ ਝਾੜੂ ਲਾਇਆ, ਹੁਣ ਮੈਂ ਕਮਰਿਆਂ ਦੇ ਵਿੱਚ ਲਾਉਂਗੀ। ਤੇ ਬਸ ਇੱਕ ਗੱਲ ਇਹ ਹੈ ਕਿ ਮੈਂ ਕਲੀਅਰਲੀ ਦੱਸ ਨਹੀਂ ਸਕਦੀ ਹੈਗੀ ਲਾਈਵ ਆਪਣੇ ਫੋਨ ਦੇ ਵਿੱਚ, ਕਿਉਂਕਿ ਬਹੁਤ ਸਾਰੇ ਜੋ ਰਿਸ਼ਤੇ ਨਾਤੇ ਆ ਬਹੁਤ ਜ਼ਿਆਦਾ ਹਨਾ ਖਰਾਬ ਹੋ ਜਾਂਦੇ ਆ। ਬਟ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਪਲੀਜ਼ ਜੇ ਕਿਸੇ ਦਾ ਆਪਾਂ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਕਰੋ ਹਨਾ। ਤੇ ਚਲੋ ਠੀਕ ਹੈ, ਮੈਂ ਕਿਹੜਾ ਦੁੱਧ ਦੀ ਧੁਲੀ ਆ ਹਨਾ, ਕੋਈ ਮੈਨੂੰ ਵੀ ਕਹਿੰਦਾ ਹੋਊਗਾ ਵੀ ਇਹ ਕਿਹੜਾ ਚੰਗੀ ਹੈ ਜ਼ਿਆਦਾ। ਚਲੋ ਠੀਕ ਹੈ, ਅਗਰ ਮੈਂ ਚੰਗੀ ਨਹੀਂ ਹੈਗੀ ਤਾਂ ਮੇਰੇ ਮੂਹਰੇ ਵੀ ਆਈਆਂ ਹਨਾ, ਅਗਰ ਦੂਆ ਮਾੜਾ ਕਰੂਗਾ ਤਾਂ ਦੂਜੇ ਦੇ ਮੂਹਰੇ ਵੀ ਆਉਂਗੀਆਂ ਹਨਾ। ਤੇ ਬਸ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਹੱਥ ਜੋੜ ਕੇ, ਜੋ ਕਰਨਾ ਚੰਗੇ ਦੇ ਲਈ ਕਰਨਾ, ਤੂੰ ਹੀ ਮੈਨੂੰ ਕੁਹਾਣ ਵਾਲਾ, ਤੂੰ ਹੀ ਮੈਨੂੰ ਬਚਾਉਣ ਵਾਲਾ ਹੈ। ਤੇ ਪਰਮਾਤਮਾ ਵਾਹਿਗੁਰੂ ਜੀ ਸਦਾ ਆਪਣਾ ਪਿਆਰ ਭਰਿਆ ਹੱਥ ਮੇਰੇ ਉੱਪਰ ਰੱਖਣਾ। ਬਸ ਮੈਂ ਆਪ ਲੋਕਾਂ ਨੂੰ ਨਹੀਂ ਬਦਲ ਸਕਦੀ, ਮੈਂ ਆਪਣੇ ਆਪ ਨੂੰ ਬਦਲ ਦਿੰਦੀ ਹੈ ਕਿ ਮੈਂ ਕਦੇ ਵੀ ਕਿਸੇ ਬਾਰੇ ਮਾੜਾ ਨਾ ਸੋਚਾਂ, ਕਦੇ ਕਿਸੇ ਦਾ ਬੁਰਾ ਨਾ ਸੋਚਾਂ, ਭਾਵੇਂ ਕਿਸੇ ਦਾ ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਖੁਸ਼ ਰਵਾਂ ਹਨਾ। ਤੇ ਕਹਿੰਦੇ ਆ ਨਾ ਦੁਨੀਆ ਦੇ ਉੱਪਰ ਬਾਰ-ਬਾਰ ਨਹੀਂ ਆਣਾ ਹਨਾ, ਅੱਜ ਆਏ ਆਪਾਂ ਫੇਰ ਪਤਾ ਨਹੀਂ ਕਦੋਂ ਆਪਾਂ ਨੇ ਮਿਲਣਾ ਕਦੋਂ ਨਹੀਂ ਮਿਲਣਾ। ਇਸ ਕਰਕੇ ਖੁਸ਼ ਰਹੋ, ਆਪਣੇ ਪਰਿਵਾਰ ਦੇ ਬਾਰੇ ਸੋਚੋ, ਕਦੇ ਕਿਸੇ ਬਾਰੇ ਨਾ ਸੋਚੋ, ਕਿਉਂਕਿ ਆਪਣੇ ਪਰਿਵਾਰ ਦੇ ਉੱਪਰ ਕੁਝ ਨਹੀਂ ਹੁੰਦਾ, ਕੋਈ ਕਿਸੇ ਨੂੰ ਨਹੀਂ ਪੁੱਛਦਾ ਬਾਈ, ਉਰੇ ਉਰੇ ਸਭ ਪੈਸੇ ਨੂੰ ਸਲਾਮਾਂ ਹੈ। ਤੇ ਇੱਕ ਗੱਲ ਉਹ ਹੈ ਕਿ ਡੰਡੇ ਮੂਹਰੇ ਭੂਤ ਨੱਚਦਾ ਹਨਾ, ਜਿਹਦੇ ਹੱਥ ਦੇ ਵਿੱਚ ਡੰਡਾ ਹੈ ਉਹਦੇ ਮੂਹਰੇ ਸਾਰੇ ਹੀ ਨੱਚਦੇ ਹੈ। ਤੇ ਫਿਲਹਾਲ ਆਪਣੇ ਕੋਲ ਡੰਡਾ ਨਹੀਂ ਹੈਗਾ ਜੀ, ਆਪਣੇ ਕੋਲ ਤਾਂ ਸਿਰਫ ਪਿਆਰ ਹੈ। ਹੈਲੋ ਫਰੈਂਡਸ, ਤੋ ਲੋ ਜੀ ਕੰਮ ਧੰਦਾ ਮੇਰਾ ਸਾਰਾ ਫਿਨਿਸ਼ ਹੋ ਗਿਆ, ਕਿਉਂਕਿ ਮੇਰੇ ਨਾਲ ਅੱਜ ਮੇਰੀ ਗੁੜੀਆ ਜੋਤ ਨੇ ਹੈਲਪ ਕਰਾਈ ਹੈ। ਪਹਿਲਾਂ ਮੈਂ ਕੋਠੇ ਸਾਫ਼ ਕਰਕੇ ਆਈ, ਫਿਰ ਮੈਂ ਹੇਠਾਂ ਝਾੜੂ ਪੋਚਾ ਲਾਇਆ ਔਰ ਮੇਰੀ ਜੋਤ ਨੇ ਥੋੜੇ ਬਹੁਤੇ ਬਰਤਨ ਵਗੈਰਾ ਸਾਫ਼ ਕਰਾਏ ਮੇਰੇ ਨਾਲ, ਔਰ ਪੀਣੇ ਵਾਲਾ ਪਾਣੀ ਜੋ ਫਰੈਸ਼ ਬੋਤਲਾਂ ਹੈ ਉਹ ਭਰੀਆਂ ਹੈ। ਤੇ ਹੁਣ ਆਪਾਂ ਨੇ ਅੱਜ ਆਪਣੇ ਵਾਲਾਂ ਨੂੰ ਕਰਨਾ ਜੀ ਸਾਫ਼, ਕਿਉਂਕਿ ਦੋ ਦਿਨ ਹੋ ਗਏ ਪਟਾਕੇ ਪਟੂਕੇ ਚਲਾਏ ਹੈ ਔਰ ਜੋ ਡਸਟ ਹੁੰਦੀ ਹੈ ਨਾ ਸਾਰੀ ਬੰਬਾਂ ਵਗੈਰਾ ਦੀ, ਮੈਨੂੰ ਲੱਗਦਾ ਕਿ ਮੇਰੇ ਵਾਲਾਂ ਦੇ ਉੱਤੇ ਪਈ ਵੀ ਹੈ। ਤਾਂ ਫਾਈਨਲੀ ਆਪਾਂ ਨੇ ਵਾਲਾਂ ਦੇ ਉੱਤੇ ਅੱਜ ਸਭ ਤੋਂ ਪਹਿਲਾਂ ਤਾਂ ਸ਼ੈਂਪੂ ਦੇ ਨਾਲ ਵਾਸ਼ ਕਰਨਾ ਹੈ। ਇਹ ਮੈਟ੍ਰਿਕਸ ਦਾ ਜੀ ਸਾਰਾ ਪ੍ਰੋਡਕਟ ਮੇਰਾ ਮੈਟ੍ਰਿਕਸ ਦਾ। ਤੋ ਇਹ ਮੈਟ੍ਰਿਕਸ ਦਾ ਹੈ। ਪਹਿਲਾਂ ਮੈਂ ਸ਼ੈਂਪੂ ਯੂਜ਼ ਕਰਾਂਗੀ, ਤੋ ਸ਼ੈਂਪੂ ਦੇ ਬਾਅਦ ਮੈਗਾ ਸਮੂਥ, ਇਹ ਮੈਗਾ ਸਮੂਥ ਹੈ ਨਾ ਜੋ, ਇਹਦੇ ਨਾਲ ਵਾਲਾਂ ਨੂੰ ਪੰਦਰਾਂ ਦਸ ਪੰਦਰਾਂ ਮਿੰਟ ਮਸਾਜ ਕਰਨੀ ਆ, ਤਾਂ ਉਸ ਤੋਂ ਬਾਅਦ ਹੇਅਰ ਵਾਸ਼ ਕਰ ਲੈਣੇ ਆ। ਔਰ ਉਸ ਤੋਂ ਬਾਅਦ ਮੈਂ ਲਗਾਉਣਾ ਜੀ ਕੰਡੀਸ਼ਨਰ, ਜੋ ਕਿ ਇਹ ਹੈ, ਕਿਸ ਚੀਜ਼ ਦਾ, ਇਹ ਵੀ ਮੈਟ੍ਰਿਕਸ ਦਾ ਹੀ ਹੈ, ਹਾਂ ਮੈਡਿਕਸ ਮੈਟ੍ਰਿਕਸ ਦਾ, ਸੋਰੀ। ਤਾਂ ਉਸ ਤੋਂ ਬਾਅਦ ਫਿਰ ਮੈंने ਇਹ ਲਗਾ ਲੈਣਾ ਹੈ। ਉਸ ਤੋਂ ਬਾਅਦ ਵਾਲ ਚਮਕ ਆ ਜਾਣੀ ਹੈ। ਤੇ ਸਿਰਮ ਹੈ ਇਹ ਸਿਰਮ ਮੈਟ੍ਰਿਕਸ ਦਾ, ਉਸ ਤੋਂ ਬਾਅਦ ਸਿਰਮ ਲਗਾ ਲੈਣਾ ਹੈ ਤੇ ਫਿਰ ਆਪਣੇ ਵਾਲ ਹੋ ਜਾਣੇ ਆ ਰੈਡੀ ਐਨ ਵਧੀਆ ਜੇ। ਜੋਤ ਗਈ ਹੈ ਨਹਾਣ ਔਰ ਮੈਂ ਵੀ ਨਹਾਣ ਲੱਗ ਰਹੀ ਹਾਂ ਔਰ ਰੁਪੈਂਜਲ ਰਹਿ ਗਈ ਹੈ, ਰੁਪੈਂਜਲ ਖੇਲਣ ਲੱਗੀ ਵੀ ਹੈ ਹਲੇ। ਤੇ ਫਿਲਹਾਲ ਆਪਾਂ ਵਾਲਾਂ ਤੇ ਅਪਲਾਈ ਕਰਦੇ ਹਾਂ ਇੰਨੇ ਹੌਲੀ ਹੌਲੀ ਹਨਾ, ਫਿਰ ਮਿਲਦੇ ਆ ਥੋੜੀ ਦੇਰ ਤੱਕ, ਤੁਹਾਨੂੰ ਵਾਲਾਂ ਦੀ ਚਮਕ ਦਿਖਾਵਾਂਗੀ ਫਿਰ ਮੈਂ। ਔਰ ਫਾਈਨਲੀ ਅੱਜ ਸਲਾਹ ਮੇਰੀ ਕਿ ਮੈਂ ਅੱਜ ਸੇਮੀਆਂ ਬਣਾਵਾਂ, ਕਿਉਂਕਿ ਸੇਮੀਆਂ ਪਈਆਂ ਨਾ, ਅੱਜ ਮੈਂ ਸੇਮੀਆਂ ਹੀ ਬਣਾਉਣੇ ਕੀ ਸਲਾਹ ਮੇਰੀ। ਔਰ ਮੇਰੀ ਮਹਿੰਦੀ ਦੇਖੋ ਗੂੜ੍ਹੀ ਹੋ ਗਈ ਨਾ, ਬਿਲਕੁਲ ਗੂੜ੍ਹੀ ਹੋ ਗਈ ਮਹਿੰਦੀ। ਤੋ ਅੱਜ ਆਪਾਂ ਨੇ ਜਾਣਾ ਜੀ ਮੈਰਿਜ ਤੇ, ਇਹ ਨਹੀਂ ਪਤਾ ਵੀ ਕਿਹੜੇ ਟਾਈਮ ਜਾਣਾ ਹੈ, ਕਿਉਂਕਿ ਵਕੀਲ ਸਾਹਿਬ ਗਏ ਵੇ ਆ ਕੋਰਟ, ਇਹ ਗਏ ਵੇ ਆ ਅੱਜ ਪਟਿਆਲਾ। ਜਦੋਂ ਵੀ ਟਾਈਮ ਮਿਲਿਆ ਦੇਖਦੇ ਆ ਰਾਤ ਨੂੰ ਜਾਂ ਫਿਰ ਆਪਣਾ ਤਿੰਨ ਚਾਰ ਤਿੰਨ ਕੁ ਵਜੇ ਹਨਾ ਨਿਕਲ ਜਾਣਾ ਆਪਾਂ ਨੇ ਜਦੇ। ਤੇ ਫਾਈਨਲੀ ਮਹਿੰਦੀ ਆਪਣੀ ਲੱਗ ਚੁੱਕੀ ਹੈ ਵਧੀਆ ਜੀ, ਯੰਮੀ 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 ਸੋਰੀ ਯਾਦ ਆ ਗਿਆ। ਤੇ ਵਧੀਆ ਵਧੀਆ ਹਨਾ, ਬਿਊਟੀਫੁਲ। ਤੇ ਚਲੋ ਜੀ ਕਰਦੇ ਹਾਂ ਅਪਲਾਈ ਆਪਣਾ ਪ੍ਰੋਡਕਟ, ਜੋ ਕਿ ਇਹ ਚੀਜ਼ਾਂ ਹੈਗੀਆਂ ਮੇਰੀਆਂ, ਇਹਨਾਂ ਨੂੰ ਯੂਜ਼ ਕਰਦੇ ਹਾਂ ਵਾਲਾਂ ਦੇ ਉੱਤੇ, ਕਰਦੇ ਹਾਂ ਹੌਲੀ ਹੌਲੀ ਵਾਲਾਂ ਦੀ ਕੇਅਰ। ਲੋ ਜੀ ਜਸਟ ਸਿਰ ਨਹਾ ਲਈ ਮੈਂ ਔਰ ਵਾਲ ਕੇ ਵਿੱਚ ਕਾਫੀ ਡਸਟ ਜਮੀ ਵੀ ਸੀ, ਔਰ ਇਸ ਕਰਕੇ ਮੈਂ ਥੋੜੇ ਜਿਹੇ ਹੁਣ ਕੰਘਾ ਵੀ ਨਾਲ ਦੀ ਨਾਲ ਫੇਰ ਲਿਆ ਵੀ ਚਲੋ ਵਾਲ ਸੁੱਕ ਜਾਣੇ ਆ ਹਨਾ, ਪਹਿਲਾਂ ਹੀ ਨਹਾਏ ਵੇ ਦਾ ਫਾਇਦਾ ਹੈ। ਤੇ ਜੋਤ ਐਂਡ ਰੂਪ ਗਈਆਂ ਪਾਪਾ ਦੇ ਨਾਲ ਮਾਰਕੀਟ, ਪਤਾ ਨਹੀਂ ਕਿਆ ਕਰਨ ਗਏ ਹੈ ਭਵਜੋਤ ਕੇ ਪਾਪਾ, तो वहीं पे गए हैं। ਔਰ ਇੱਕ ਵਜੇ ਦਾ ਟਾਈਮ ਹੋ ਗਿਆ ਔਰ ਅੱਜ ਮੈਨੂੰ ਪਤਾ ਹੀ ਨਹੀਂ ਲੱਗਾ, ਪਹਿਲਾਂ ਦੋ ਵਾਰ ਫੋਨ ਆ ਲਿਆ ਕਿਸੇ ਦਾ ਤੇ ਫਿਰ ਮੈਂ ਕੰਮ ਲੱਗੀ ਰਹੀ, ਹੁਣ ਫ੍ਰੀ ਹੋਈ ਆ ਮਾੜਾ ਜਿਹਾ। ਓਏ ਲਿਓ ਇੱਧਰ ਲਿਓ, ਉਹਨੂੰ ਨਾ ਦੁਖੀ ਕਰਿਆ ਪਿਆ, ਕੁਛ ਨਾ ਕੁਛ ਕਰੀ ਜਾਂਦਾ ਮੂਰਖ ਜਿਹਾ ਜਾਂਦਾ ਨਾ। ਬੱਚੇ ਵੀ ਅੱਜ ਕੱਲ੍ਹ ਉਲਝ ਰਹੇ ਆ, ਦੋ ਦਿਨ ਹੋ ਗਏ। ਦੇਖੀ ਜੋਤ ਨੇ ਕਿੰਨਾ ਸੋਹਣਾ ਬਣਾਇਆ ਵਾ ਇਹ ਡੋਰੀਮੋਨ ਹਨਾ, ਇੱਕ ਇਹ ਦੇਖੀ ਕਿੰਨੇ ਸੋਹਣੇ ਸਜਾਏ ਵੇ ਆ, ਇਹ ਜੋਤ ਨੇ ਲਾਏ ਵੇ ਸਾਰੇ ਦੀਵਾਲੀ ਕਰਕੇ ਨਾ, ਇਹ ਜੋਤ ਨੇ ਸਜਾਏ ਵੇ ਆ ਸਾਰੇ ਇੱਧਰ। ਤੋ ਇਹ ਦੇਖ ਜੋਤ ਨੇ ਬਣਾਇਆ ਵਾ। Smile is the best medicine for any problem, so keep smile. ਤੋ ਚਲੋ ਸਰਾਣਾ ਹੋ ਗਿਆ ਤਾਂ ਗਿੱਲਾ, ਇਹਨੂੰ ਅੰਦਰ ਰੱਖੀਏ ਜਾ ਕੇ। ਹਾਂ ਤੂੰ ਅੰਦਰ ਆ ਗਿਆ ਹੁਣ, ਅੰਦਰ ਹਨੇਰਾ ਹਨੇਰਾ ਪੈ ਰਿਹਾ ਹਨਾ, ਹਨੇਰਾ ਜਿਹਾ ਲੱਗ ਰਿਹਾ ਅੰਦਰ।
ਬਣਾ ਰਹੇ ਰੋਟੀ।
हेलो, हम बना रहे हैं जी खाना।
खाना खाना खाना। मम्मी आपके स्ट्रेट स्ट्रेट बाल तो ਘੱਟ ਹੋ ਗਏ, ਲੱਗ ਹੀ ਨਹੀਂ ਰਹੇ।
डेढ़ बज गया ਮੈਨੂੰ ਲੱਗ ਰਿਹਾ। ਹਲੇ ਮੈंने ਗੁਲਚਾ ਕਾ ਕੱਢੀਆਂ, ਸਿਮ ਵੀ ਲਗਾਉਣਾ ਦੁਬਾਰਾ।
ਅੱਛਾ, ਇੱਧਰ ਜੀ ਚਟਣੀ ਪਈ, ਇੱਧਰ ਦਹੀਂ ਪਈ, ਇੱਧਰ ਮੰਮਾ ਰੋਟੀ ਬਣਾ ਰਹੇ, ਇੱਧਰ ਬਣ ਰਹੀ, ਇੱਧਰ ਬਣ ਗਈ।
ਇਹ ਵੀ ਗਿੱਲੇ ਆ ਨਾ ਹਲੇ।
लियो खाने के लिए आ गया।
ਹੂੰ ਲਿਓ, ਉਰਾ ਲੈ ਉਰਾ।
ਲਿਓ ਤਾਂ ਭੁੱਖ ਪਹਿਲਾਂ ਲੱਗ ਜਾਏ ਹੈ।
ਇੱਧਰ ਆ ਨਹੀਂ ਉਰਾ। ਈ ਗੁਰੀ ਜੀ, ਓ ਇਨੋਰ ਮਾਰੀ ਗੁਰੀ ਜੀ ਆ ਗਈ ਆ ਗਈ, ਸਰ ਮਾਰੀ। ਆਜਾ ਆਜਾ, ਹਾਂ ਬਸ ਹੀ ਆ ਗਈ। ਆਜਾ ਲਿਓ, ਓ ਲਿਓ ਹੀ ਨਹੀਂ ਦੌੜ ਕੇ ਦੌੜ ਦੇਖੋ ਆਏਗਾ ਫਰੈਂਡਸ। ਲਿਓ ਨਹੀਂ ਨਾ
ਇੱਕ ਮਿੰਟ ਕੀ ਹੋ ਜਾਏਗੀ
ਨਾ ਮੰਨੂ ਗਿਆ ਖਟ ਇਬ तो पक्का वाला है आ ਗੱਡੀ ਵਾਲ ਇਹ ਲੈ ਉਹ ਦੇਖੋ ਗੱਡੀ ਗੱਡੀ ਛਾਲ ਮਾਰ ਰਿਹਾ। ਨੀਚੇ ਬੈਠ ਪਹਿਲਾਂ, ਨੀਚੇ ਬੈਠ।
ਤੇ ਇੱਧਰ ਜੋਤ ਵੀਡੀਓ ਸ਼ੂਟ ਕਰ ਰਹੀ ਥੀ, ਲਿਓ ਨੂੰ ਬਾਰ-ਬਾਰ ਤੜਫਾ ਰਹੀ ਥੀ।
ਹੂੰ ਚੱਲ ਬਸ ਹੋਰ ਨਹੀਂ।
ਮੈਂ ਕਿਹਾ ਲਿਓ ਨੂੰ ਨਾ ਤੜਫਾ, ਇਹਦਾ ਫੀਡ ਦੇ ਦੇ ਲਿਓ ਨੂੰ, ਜੋ ਇਸਦਾ ਜੋ ਹੈ ਤਾਂ ਹਨਾ ਟਰੀਟ ਉਹ ਦੇ ਰਹੀ ਥੀ ਇਸ ਨੂੰ। ਬਿਸਕੁਟ ਵਗੈਰਾ ਖਤਮ ਹੋ ਗਏ, ਲੈ ਕੇ ਆਣੇ ਤੇ ਪਤਾ ਨਹੀਂ ਲਿਆਏ ਜਾਂ ਪਤਾ ਨਹੀਂ ਨਹੀਂ। ਤੇ ਲੋ ਜੀ, ਸਾਰਿਆਂ ਨੇ ਰੋਟੀ ਖਾ ਲਈ ਤੀ ਔਰ ਰੋਟੀ ਪਕਾ ਕੇ ਹੁਣ ਵਾਰੀ ਆ ਗਈ ਤੀ ਮੇਰੀ। ਮੈਂ ਵੀ ਲੱਗੀ ਆ ਰੋਟੀ ਖਾਣ। ਤੇ ਫਿਲਹਾਲ ਚਾਹ ਹੈ ਮੈਂ ਔਰ ਸ਼ਾਮ ਨੂੰ ਆਪਾਂ ਨੇ ਜਾਣਾ ਵਿਆਹ ਤੇ, ਇਸ ਕਰਕੇ ਮੈਂ ਕੁਝ ਬਣਾਇਆ ਨਹੀਂ ਹੈਗਾ। ਸਿਰਫ ਦਹੀਂ ਹੈ, ਪ੍ਰਸ਼ਾ ਆਪਣਾ ਰੋਟੀ ਹੈ ਔਰ ਹਰਾ ਨੂਣ ਮਿਰਚ ਹੈ, ਹਨਾ। ਲੇਕਿਨ ਮੈਂ ਦਹੀਂ ਨਹੀਂ ਲਈ ਕਿਉਂਕਿ ਦਹੀਂ ਮੇਰਾ ਗਲਾ ਪਹਿਲਾਂ ਹੀ ਖਰਾਬ ਹੈ, ਇਸ ਕਰਕੇ ਮੈਂ ਦਹੀਂ ਨਹੀਂ ਖਾਊਂਗੀ। ਤੇ ਲੋ ਜੀ, ਗੱਲ ਕਰ ਰਹੇ ਤੇ ਕਿ ਆਪਾਂ ਭਲਾ ਕਰੋ ਸਭ ਦਾ, ਹਨਾ, ਕਦੇ ਵੀ ਮਾੜਾ ਨਾ ਕਰੋ ਤੇ ਆਪਣੀ ਤਰਫ ਤੋਂ ਕਦੇ ਵੀ ਸ਼ਿਕਾਇਤ ਦਾ ਮੌਕਾ ਨਾ ਦਿਓ ਕਿਸੇ ਨੂੰ, ਹਨਾ। ਤੇ ਜਦੋਂ ਕਿਸੇ ਦੀ ਗਲਤੀ ਹੁੰਦੀ ਹੈ ਨਾ, ਫਿਰ ਆਪਾਂ ਮੂੰਹ ਮੂੰਹ ਤੋੜ ਜਵਾਬ ਦੇ ਦਿੰਦੇ ਆ ਨਾਲ ਦੀ ਨਾਲ ਵੀ ਮੇਰੀ ਉਰੇ ਗਲਤੀ ਦੱਸ ਕਿੱਥੇ ਹੈ। ਬਸ ਆਪਣੀ ਗਲਤੀ ਨਹੀਂ ਹੋਣੀ ਚਾਹੀਦੀ, ਅਗਰ ਕਿਸੇ ਹੋਰ ਦੀ ਗਲਤੀ ਹੈ ਨਾ ਤਾਂ ਨਾਲ ਦੀ ਨਾਲ ਜਵਾਬ ਦੇ ਦਿਓ। ਤੇ ਬਾਕੀ ਤੁਸੀਂ ਸਮਝਦਾਰ ਹੋ ਸਾਰੇ ਜਣੇ, ਆਪਣੇ ਆਪ ਦੇਖ ਲਓ ਵੀ ਹਰੇਕ ਘਰਾਂ ਘਰਾਂ ਦੀ ਕਹਾਣੀ ਹੁੰਦੀ ਹੈ, ਸਭ ਦੀ ਕਹਾਣੀ ਘਰ ਘਰ ਦੀ ਹੁੰਦੀ ਹੈ, ਹਨਾ। ਲੇਕਿਨ ਮੈਂ ਬਹੁਤ ਜ਼ਿਆਦਾ ਰਿਸ਼ਤੇ ਇਹੋ ਜਿਹੇ ਦੇਖੇ ਆ ਜੋ ਪਤਾ ਵੀ ਨਹੀਂ ਲੱਗਣ ਦਿੰਦੇ ਘਰ ਦੇ ਵਿੱਚ ਲੜਾਈ ਝਗੜੇ ਹੁੰਦੇ ਕਿਵੇਂ ਆ, ਹਨਾ। ਲੇਕਿਨ ਕਈ ਘਰਾਂ ਦੇ ਵਿੱਚ ਘਰ ਦੇ ਵਿੱਚੋਂ ਹੀ ਇਹੋ ਜਿਹੇ ਲੋਕ ਹੁੰਦੇ ਆ ਜੋ ਆਪਣੇ ਘਰ ਦੀਆਂ ਲੜਾਈਆਂ ਬਾਹਰ ਤੱਕ ਪਹੁੰਚਾ ਦਿੰਦੇ ਆ ਤੇ ਬਾਹਰ ਤੱਕ ਸ਼ੋਅ ਹੋਣ ਦਿੰਦੇ ਆ, ਹਨਾ। ਦੇਖੋ ਜੀ, ਦੋ ਭਾਂਡੇ ਤਾਂ ਹਰੇਕ ਘਰ ਦੇ ਵਿੱਚ ਖੜਕਦੇ ਆ। ਮੇਰੇ ਕਹਿਣ ਦਾ ਭਾਵ ਹੈ ਵੀ ਆਪਣੇ ਘਰ ਦੀ ਗੱਲ ਕਦੇ ਵੀ ਬਾਹਰ ਨਾ ਜਾਣ ਦਿਓ, ਆਪਣੇ ਘਰ ਦੇ ਵਿੱਚ ਬੈਠ ਕੇ ਸੁਲਝਾਓ, ਕਿਉਂਕਿ ਜੋ ਘਰਦਿਆਂ ਨੇ ਕੰਮ ਆਣਾ ਬਾਹਰ ਨਹੀਂ ਆਣਾ ਕਿਸੇ ਨੇ ਵੀ। ਤੇ ਕਰ ਭਲਾ ਹੋ ਭਲਾ, ਚੰਗਾ ਸੋਚੋ, ਵਧੀਆ ਸੋਚੋ ਸਭ ਲਈ। ਮੈਂ ਵੀ ਵਧੀਆ ਸੋਚਦੀ ਆ, ਕਦੇ ਵੀ ਮੈਂ ਮਾੜਾ ਨਹੀਂ ਸੋਚਦੀ। ਵਾਹਿਗੁਰੂ, ਮੇਰੇ ਵੀ ਦੋ ਬੱਚੇ ਆ, ਜੇ ਮੈਂ ਚੰਗਾ ਸੋਚੂੰਗੀ ਮੇਰੇ ਬੱਚਿਆਂ ਦੇ ਮੂਹਰੇ ਵੀ ਆਊਗਾ, ਹਨਾ। ਉਹੀ ਚੀਜ਼ ਕਹਿੰਦੇ ਆ ਨਾ, ਰਿਟਰਨ ਆਂਦਾ ਆ ਨਾਲ ਦੀ ਨਾਲ, ਜੈਸੇ ਕੋ ਤੈਸਾ, ਜੈਸਾ ਮੈਂ ਕਰੂੰਗੀ ਵੈਸਾ ਹੀ ਮੇਰੇ ਮੂਹਰੇ ਆਇਆ, ਹਨਾ। ਇਦਾਂ ਹੀ ਕਹਿੰਨੀ ਹੁੰਨੀ ਆ ਮੈਂ। ਤੇ ਪਲੀਜ਼ ਵਧੀਆ ਸੋਚੋ। ਜੇ ਤੁਸੀਂ ਲੋਕਾਂ ਨੂੰ ਨਹੀਂ ਬਦਲ ਸਕਦੇ, ਤੁਸੀਂ ਆਪਣੇ ਆਪ ਨੂੰ ਤਾਂ ਬਦਲ ਸਕਦੇ ਆ। ਮੈਂ ਕਾਫੀ ਹੱਦ ਤੱਕ ਆਪਣੇ ਆਪ ਨੂੰ ਬਦਲ ਰਹੀ ਹਾਂ।
ਤਾਂ ਕਿ ਮੈਂ ਜਲਾਂ ਨਾ ਕਿਸੇ ਤੇ, ਸੜਾਂ ਨਾ, ਆਪਣੇ ਕੰਮ ਤੱਕ ਧਿਆਨ ਰੱਖਾਂ। ਤੇ ਮੈਂ ਇੱਕ ਯੂਟਿਊਬਰ ਹਾਂ। ਮੈਂ YouTube ਦਾ ਚੈਨਲ ਤਾਂ ਹੀ ਖੋਲਿਆ ਤਾਂ ਕਿ ਮੇਰਾ ਧਿਆਨ ਇੱਧਰ ਉੱਧਰ ਨਾ ਭਟਕੇ। ਸਾਰਾ ਦਿਨ ਆਪਣਾ ਕੰਮ ਨਿਬੇੜਿਆ, ਆਪਣੀ ਵੀਡੀਓ ਤੇ ਲੱਗੀ ਰਹਿੰਦੀ ਹੈ। ਵੀਡੀਓ ਬਣਾਉਣੀ, ਵੀਡੀਓ ਅਪਲੋਡ ਕਰਨੀ, ਸਾਰਾ ਦਿਨ ਮੈਂ ਇਸੀ ਕੰਮ ਤੇ ਲੱਗੀ ਹੋਈ ਹਾਂ। ਮੈਨੂੰ ਤਾਂ ਮੈਨੂੰ ਟਾਈਮ ਹੀ ਨਹੀਂ ਲੱਗਦਾ ਕਿ ਮੈਂ ਲੋਕਾਂ ਦੇ ਘਰ ਕੰਨੀ ਤਾਕ ਝਾਕ ਕਰਾਂ, ਹਨਾ? ਔਰ ਨਾ ਮੈਨੂੰ ਜ਼ਰੂਰਤ ਹੈ ਔਰ ਨਾ ਮੈਨੂੰ ਲੋੜ ਹੈ। ਤੇ ਕਈਆਂ ਨੂੰ ਫੀਲ ਹੁੰਦਾ ਨਾ ਵੀ ਪਤਾ ਨਹੀਂ ਸਾਨੂੰ ਦੇਖ ਕੇ ਸੜੂਗੀ ਜਾਂ ਜਲੂਗੀ। ਨੋ, ਨੈਵਰ। ਮੈਂ ਕਦੇ ਵੀ ਇਹੀ ਜਿਹੀ ਨਹੀਂ ਆ। ਮੈਂ ਕਿਸੇ ਤੋਂ ਨਹੀਂ ਸੜਦੀ, ਮੈਂ ਕਿਸੇ ਤੋਂ ਨਹੀਂ ਜਲਦੀ। ਤੇ ਫਿਲਹਾਲ ਮੈਂ ਮਾਂਜ ਰਹੀ ਹਾਂ ਜੀ ਹੁਣ ਭਾਂਡੇ। ਭਾਂਡੇ ਬਹੁਤ ਹੈ ਮੇਰੇ ਕੋਲ ਔਰ ਫਿਲਹਾਲ ਮੈਂ ਵਹੀ ਮਾਂਜ ਰਹੀ ਹਾਂ। ਤੇ ਕਿਉਂਕਿ ਹੁਣ ਰੋਟੀ ਖਾ ਕੇ ਹਟਿਆ ਨਾ, ਤਾਂ ਰੋਟੀ ਦੇ ਭਾਂਡੇ ਤਾਂ ਮਾਂਜਣੇ ਹੀ ਆਪਾਂ ਨੇ। ਤੇ ਫਿਲਹਾਲ ਵਹੀ ਮਾਂਜ ਰਹੀ ਹਾਂ ਰੋਟੀ ਵਾਲੇ ਭਾਂਡੇ। ਔਰ ਵਿੱਚ ਮੇਰਾ ਫੋਨ ਆ ਗਿਆ ਤਾਂ ਥੋੜਾ ਜਿਹਾ ਫੋਨ ਕੱਟ ਕਰਿਆ ਮੈਂ। ਤੇ ਮੈਨੂੰ ਆਏ ਤਾਂ ਕਿ ਮੈਂ ਭਾਂਡੇ ਤਾਂ ਮਾਂਜ ਰਹੀ ਹਾਂ, ਪਰ ਮੇਰੀ ਮਹਿੰਦੀ ਵੀ ਨਾ ਉਤਰ ਜੇ, ਕਿਉਂਕਿ ਮਹਿੰਦੀ ਮੈਂ ਰਾਤ ਹੀ ਲਵਾਈ ਹੈ ਨਾ ਚਾਚੀ ਦੀ ਨੂੰਹ ਕੋਲੋਂ, ਵੀ ਮੇਰੀ ਮਹਿੰਦੀ ਨਾ ਉਤਰ ਜੇ। ਪਰ ਮਹਿੰਦੀ ਮੇਰੀ ਡਾਰਕ ਹੋ ਗਈ ਹੁਣ। ਕੱਲ ਮੇਰੀ ਘੱਟ ਤੀ ਮਹਿੰਦੀ, ਪਰ ਜਿਉਂ ਜਿਉਂ ਮੈਂ ਮਤਲਬ ਕੰਮ ਕਰੀ ਜਾ ਰਹੀ ਹਾਂ, ਮੇਰੀ ਮਹਿੰਦੀ ਡਾਰਕ ਹੁੰਦੀ ਜਾ ਰਹੀ ਹੈ। ਤੇ ਫਰੈਂਡਸ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਨਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਪੋਰਟ ਕਰਿਆ ਕਰੋ ਜੀ। ਤੁਹਾਡੇ ਸਾਰਿਆਂ ਦੀ ਸਪੋਰਟ ਦਾ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਤੁਹਾਡੀ ਸਾਰਿਆਂ ਦੀ ਸਪੋਰਟ ਦੀ। ਭਾਂਡੇ ਮਾਂਜ ਕੇ ਹੁਣੀ ਹੋਈ ਆ ਮੈਂ ਵਿਹਲੀ ਔਰ ਹੁਣ ਮੈਨੂੰ ਨੀਂਦ ਆ ਰਹੀ ਆ ਬਹੁਤ ਜ਼ਿਆਦਾ। ਦਿਲ ਕਰ ਰਿਹਾ ਕਿ ਮੈਂ ਸੋ ਜਾ। ਫਿਲਹਾਲ ਮੈਂ ਹੁਣ ਪਹਿਲਾਂ ਸੌਂਗੀ, ਨੀਂਦ ਆ ਰਹੀ ਹੈ। ਔਰ ਵਾਲ ਵੀ ਮੇਰੇ ਸੁੱਕ ਗਏ। ਤੇ ਇਹ ਤਾਂ ਜੀ ਕੂੜਾ ਜੋ ਕੋਠੇ ਪਰ ਤੇ ਲਿਆਈ ਤੀ ਮੈਂ, ਆਤਿਸ਼ਬਾਜੀ, ਆਪਣਾ ਬੰਬਾ ਪਟਾਕੇ ਜੋ ਜੋਤ ਨੇ ਵਜਾਏ ਤੇ ਪਟਾਕੇ ਪਟੂਕੇ, ਉਹਨਾਂ ਦਾ ਥੈਲਾ ਭਰਿਆ ਹੋਇਆ ਕੁਆੜ ਦਾ। ਅੱਜ ਟਰੈਲੀ ਨਹੀਂ ਆਈ ਹੈਗੀ ਕੂੜੇ ਵਾਲੀ। ਨਹੀਂ ਟਰੈਲੀ ਆਂਦੀ ਆ ਨਾ ਇੱਕ ਦਿਨ ਛੱਡ ਕੇ, ਕੱਲ ਆ ਲਈ, ਇਸ ਕਰਕੇ ਅੱਜ ਨਹੀਂ ਆਊਗੀ, ਕੱਲ ਨੂੰ ਆਊਗੀ। ਕੱਲ ਨੂੰ ਅਸੀਂ ਉਰੇ ਹੈ ਨਹੀਂ, ਤਾਂ ਇਸ ਕਰਕੇ ਮੈਂ ਵਕੀਲ ਸਾਹਿਬ ਨੂੰ ਕਹੂੰਗੀ ਵੀ ਤੁਸੀਂ ਐਕਟਿਵਾ ਪਰ ਰੱਖ ਕੇ ਨਾ ਤੇ ਬਾਹਰ ਗੇਰਿਆ ਆਓ, ਨਹੀਂ ਤਾਂ ਇੱਦਾਂ ਹੀ ਪਿਆ ਰਹਿਣਾ ਇਹ। ਬਾਕੀ ਕੱਲ ਦੋ ਕੱਲ ਦੋ ਥੈਲੇ ਤੇ ਭਰੇ ਵੇ ਜੋ ਬੰਬ ਪਟਾਕੇ ਵਜਾਏ ਤੇ ਨਾ ਜੋਤ ਨੇ, ਕੱਲ ਦੋ ਥੈਲੇ ਭਰੇ ਵੇ ਤੇ ਅੱਜ ਫੇਰ ਵੀ ਇੱਕ ਹੈ, ਹਨਾ? ਤੇ ਚਲੋ ਜੀ, ਵਲੌਗ the and ਕਰਦੇ ਆਂ। ਬੱਚੇ ਅੰਦਰ ਬੈਠੇ ਆ, ਟੀਵੀ ਟੂਵੀ ਲਾਇਆ ਵਾ, ਫੋਨ ਚਲਾਏ ਵੇ ਉਹਨਾਂ ਨੇ। ਤੇ ਮਿਲਦੇ ਆਂ ਜੀ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ। ਤੇ ਉਹ ਦੇਖੋ, ਅੱਧੇ ਪਟਾਕੇ ਉਹ ਪਏ ਆ ਜੋਤ ਕੇ, ਇਹ ਰੱਖੇ ਆ ਗੁਰਪੁਰਬ ਵਾਸਤੇ। ਜਦੋਂ ਗੁਰਪੁਰਬ ਹੈ ਨਾ, ਬਸ ਪੰਦਰਾਂ ਦਿਨਾਂ ਬਾਅਦ ਗੁਰਪੁਰਬ ਹੈ, ਉਸ ਤੋਂ ਬਾਅਦ ਇਹ ਪਟਾਕੇ ਵਜਾਊਗੀ ਜੋਤ ਐਂਡ ਰੂਪ। ਹਾਂ, ਕੀ ਲੈਣਾ? ਹੋਰ ਲੈਣੀ ਹੈ? ਯੰਮੀ ਲੱਗੀ। ਮੈਂ ਗੁਲਾਬ ਜਾਮਣ ਦਈ ਜੋਤ ਨੂੰ, ਹੋਰ ਰੂਪ ਨੂੰ, ਕਹਿੰਦੀ ਯੰਮੀ ਲੱਗੀ ਆ, ਹੋਰ ਲੈਣ ਆ ਗਈ। ਤੇ ਚਲੋ ਜੀ, ਕਰਦੇ ਆਂ ਵਲੋਗ the and, ਮਿਲਦੇ ਆਂ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਕਿਆ ਚੱਕਣ ਲੱਗਿਆ? ਇਹ ਦੇਖੋ ਚੋਰ, ये क्या उठा रहा है? हैं?
रसगुल्ला।
ये रसगुल्ला खा रही है। ਫਿਰ ਢੱਕ ਵੀ ਦਿਆ ਸਮਾਰ ਕੇ, ਸ਼ੁਕਰ ਹੈ ਢੱਕ ਦਿਆ। ਇਹਨੂੰ ਰਸਗੁੱਲੇ ਪਸੰਦ ਹੈ, ਰੂਪ ਨੂੰ ਬਹੁਤ ਖਾਂਦੀ ਹੈ ਰਸਗੁੱਲੇ। ਫਾਈਨਲੀ ਵਲੌਗ the and ਕਰਦੇ ਹਾਂ ਆਪਾਂ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ ਜੀ, ਟੇਕ ਕੇਅਰ।